ਕਟੇ ਦਸਤਾਰ ਉੱਤੇ ਕਦੇ ਤਲਵਾਰ ਉੱਤੇ ਖਾਲਸਾ ਪੰਥ ਉੱਤੇ ਗੁਰੂ ਜਗੰਨਾਂਥ ਉੱਤੇ ਖੇੜ ਦੇ ਨਿਸ਼ਾਨਾ ਨਾ ਕੋਰੇ ਵਿੱਚ ਬੈਣ ਦਿੰਦੇ ਜਦੋਂ ਪੰਗਾ ਪੈ ਗਿਆ ਤਾਂ ਆਕਵਾਦੀ ਕਹਿਣਗੇ ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ ਜਦੋਂ ਪੰਗਾ ਕੀ ਤੇਆਂ ਨੂੰ ਚੁੱਪ ਵੀ ਰਹਿਣ ਦਿੰਦੇ ਹਲਾ ਕਮਗੂ ਅਸੀਂ ਮਿਲ ਹਦਾਇਆ ਸੀ ਕਹ ਤਰ ਲਾ ਗੋਲੀ ਹੰਦਾ ਮੀ ਕਿਉਂ ਸੀ ਸਾਡੇ ਉੱਤੇ ਮਾਰਨਾ ਦਿੰਦਾ ਨਾ ਜਵਾਬ ਕੋਈ ਸਾਡੇ ਆ ਸਵਾਲਾਂ ਦੇ ਹੱਕ ਵਾਲੀ ਗੱਲ ਸਾਨੂੰ ਐਤ ਵੀ ਨਹੀਂ ਕਹਿਣ ਦਿੰਦੇ ਜਦੋਂ ਪੰਗਾ ਹਰ ਚੁੱਪ ਵੀ ਹੀਰਣ ਦਿੰਦੇ ਹੁਣ ਲੋੜ ਤਾਂ ਮੈਨੂੰ ਹੋਰ ਐਸੀ ਸਰਕਾਰ ਤੇ ਉੱਤਰੀ ਨਾ ਪੂਰੇ ਕੀਤੇ ਕਿਸੇ ਕਰੋੜ ਤੇ ਜਿਲ੍ਹਾ ਵਿੱਚ ਬਿਨਾਂ ਗੱਲੋਂ ਪਾਦ ਕਰਦੇ ਨੇ ਹੋਰ ਉਸ ਕਰਨ ਲਈ ਕਾ ਤੋ ਸੜਕੀ ਨਹੀਂ ਬਣ ਦਿੰਦੇ ਜਦੋਂ ਪੰਗਾ ਪੈ ਗਿਆ ਕਹਾਂ ਤਵਾਦੀ ਕਹਿਣਗੇ ਹੁਣ ਚੁੱਪ ਕੀਤੇ ਆਣੂ ਚੁੱਪ ਵੀ